ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਜੇਕਰ ਤੁਸੀਂ ਵੀ ETT 2364 ਭਰਤੀ ਵਾਲੇ ਪੇਪਰ ਦਿੱਤੇ ਨੇ ਅਤੇ ਨਿਯੁਕਤੀ ਦਾ ਇੰਤਜ਼ਾਰ ਕਰ ਰਹੇ ਹੋ, ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਕਿਉਂਕਿ ਤੁਹਾਡੇ ਨਾਲ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ETT 2364 ਦੀ ਨਿਯੁਕਤੀ ਨੂੰ ਲੈ ਕੇ ਹੀ ਹੁਣ ਗੱਲ ਜਿਹੜੀ ਹੈ ਇੱਥੇ ਆ ਕੇ ਖੜੀ ਹੈ। ਬਾਕੀ ਸਭ ਪ੍ਰੋਸੈਸ ਇਹਨਾਂ ਦਾ ਕੰਪਲੀਟ ਹੋ ਚੁੱਕਿਆ ਹੈ, ਪਰ ਸਰਕਾਰ ਹੈ ਜਿਹੜੀ ਡਾਹ ਨਹੀਂ ਦੇ ਰਹੀ। ਸੋ ਜਿਹੜੇ ਯੂਨੀਅਨ ਵਾਲੇ ਆਗੂ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਮੋਹਾਲੀ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਹੁਣ ਉਹਨਾਂ ਨੇ ਕਿਹਾ ਕਿ ਸਾਰੇ ਕੈਂਡੀਡੇਟ ਤਿਆਰ ਹੋ ਜਾਣ, ਕਿਉਂਕਿ ਜੇਕਰ ਤੁਸੀਂ ਨਿਯੁਕਤੀ ਜਲਦੀ ਲੈਣਾ ਚਾਹੁੰਦੇ ਹੋ ਤਾਂ ਰੋਸ ਪ੍ਰਦਰਸ਼ਨ ਕਰਨਾ ਹੀ ਪੈਣਾ ਹੈ, ਕਿਉਂਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਚੁੱਪ ਰਹਿੰਦਿਆਂ ਨਹੀਂ ਸੁਣਦੀ। ਸੋ ਯੂਨੀਅਨ ਨੇ ਇੱਕ ਫੈਸਲਾ ਕੀਤਾ ਹੈ, ਕੱਲ੍ਹ ਨੂੰ ਸਭ ਤੋਂ ਪਹਿਲਾਂ 9 ਵਜੇ ਮੀਟਿੰਗ ਹੋਏਗੀ ਅੰਬ ਸਾਹਿਬ ਗੁਰਦੁਆਰਾ ਵਿਖੇ। ਉੱਥੇ ਸਾਰੇ ਜਣੇ ਇਕੱਠੇ ਹੋ ਕੇ ਅੱਗੇ ਦੀ ਕਾਰਵਾਈ ਲਈ ਚਾਲੇ ਪਾਣਗੇ, ਜਿਹਦੇ ਵਿੱਚ ਸ਼ਾਮਿਲ ਹੋਏਗਾ ਰੋਸ ਪ੍ਰਦਰਸ਼ਨ ਵੀ। ਅਤੇ ਉਸ ਮੀਟਿੰਗ ਦੇ ਵਿੱਚ ਜਿੰਨੇ ਵੀ ਵੱਧ ਤੋਂ ਵੱਧ ਸਾਥੀ ਪਹੁੰਚ ਸਕਣ, ਉਹ ਪਹੁੰਚਣ। ਅਤੇ ਜੇਕਰ ਤੁਸੀਂ ਨਹੀਂ ਜਾ ਰਹੇ ਤਾਂ ਇਸ ਵੀਡੀਓ ਨੂੰ ਅੱਗੇ ਆਪਣੇ ਦੋਸਤਾਂ, ਮਿੱਤਰਾਂ ਅਤੇ ਹੋਰ ਜਿੰਨੇ ਵੀ ਹੋ ਸਕਣ ਉਹਨਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਉਹ ਉੱਥੇ ਪਹੁੰਚ ਕੇ ਇਹਨਾਂ ਦਾ ਸਾਥ ਦੇ ਸਕਣ ਅਤੇ ਆਪਣੀ ਇਸ ਭਰਤੀ ਨੂੰ ਪੂਰਾ ਕਰਵਾ ਸਕਣ, ਕਿਉਂਕਿ 2364 ਵੀ 5994 ਦੀ ਤਰ੍ਹਾਂ ਬਹੁਤ ਲੰਬੀ ਖਿੱਚ ਰਹੀ ਹੈ, ਪਰ ਇਹ ਪੂਰੀ ਹੋਣ ਦਾ ਨਾਂ ਨਹੀਂ ਲੈ ਰਹੀ। ਸਰਕਾਰ ਵੀ ਪੂਰਾ ਨਹੀਂ ਕਰਨਾ ਚਾਹ ਰਹੀ, ਕਿਉਂਕਿ ਤੁਹਾਨੂੰ ਪਤਾ ਹੈ 5994 ਨੇ ਇੱਕ ਰਾਤ ਧਰਨਾ ਲਗਾਇਆ, ਮਤਲਬ ਕਿ ਇੱਕ ਦਿਨ ਔਰ ਦੂਸਰਾ ਪੂਰੀ ਰਾਤ, ਤਾਂ ਜਾ ਕਰ ਉਹਨਾਂ ਦੀ ਪ੍ਰੋਵੀਜ਼ਨਲ ਲਿਸਟ ਜਾਰੀ ਕੀਤੀ ਗਈ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ETT 2364 ਭਰਤੀ ਤੁਹਾਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਤਾਂ ਇਹਨਾਂ ਯੂਨੀਅਨ ਦਾ ਜ਼ਰੂਰ ਸਾਥ ਦਿਓ। ਜੇਕਰ ਤੁਸੀਂ ਸਾਥ ਨਹੀਂ ਦੇਣਾ ਤਾਂ ਫਾਈਨੈਂਸ਼ਲੀ ਅਤੇ ਹੋਰ ਆਪਣੇ ਦੋਸਤਾਂ ਮਿੱਤਰਾਂ ਨੂੰ ਤਿਆਰ ਕਰਕੇ ਜ਼ਰੂਰ ਸਾਥ ਦਿਓ। ਤੁਸੀਂ ਨਹੀਂ ਪਹੁੰਚ ਸਕਦੇ ਤਾਂ ਕਿਸੇ ਹੋਰ ਨੂੰ ਭੇਜ ਦਿਓ ਆਪਣੀ ਜਗ੍ਹਾ ਤੇ। ਬਸ ਆਪਾਂ ਇੱਕ ਵਾਰ ਸਟਰੈਂਥ ਦਿਖਾਉਣੀ ਹੈ ਉੱਥੇ ਕਿ ਹਾਂਜੀ, ਅਸੀਂ ਬਹੁਤ ਸਾਰੇ ਬੱਚੇ ਹਾਂ, ਕਿਉਂਕਿ ਜੇਕਰ ਆਪਾਂ ਥੋੜ੍ਹੇ ਜਿਹੇ ਬੱਚੇ ਜਾਵਾਂਗੇ ਤਾਂ ਪੁਲਿਸ ਦਾ ਦਬਾਅ ਵੀ ਵੱਧ ਜਾਂਦਾ ਔਰ ਸਰਕਾਰ ਦਾ ਦਬਾਅ ਵੀ ਵੱਧ ਜਾਂਦਾ। ਜੇਕਰ ਬੱਚੇ ਜ਼ਿਆਦਾ ਹੋਣਗੇ ਤਾਂ ਬੱਚਿਆਂ ਦਾ ਦਬਾਅ ਜ਼ਿਆਦਾ ਹੋਏਗਾ ਪੁਲਿਸ ਤੇ ਵੀ ਔਰ ਸਰਕਾਰ ਤੇ ਵੀ। ਸੋ ਪਲੀਜ਼ ਰਿਕੁਐਸਟ ਇੱਕ, ਜੇਕਰ ਤੁਸੀਂ ਨਹੀਂ ਜਾ ਸਕਦੇ ਤਾਂ ਹੋਰ ਕਿਸੇ ਨੂੰ ਭੇਜ ਦਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਬੱਚੇ ਤੁਹਾਡੇ ਜਾਣ ਪਛਾਣ ਵਾਲੇ ਮੋਹਾਲੀ ਰਹਿੰਦੇ ਨੇ, ਉਹ ਇਹਨਾਂ ਦੀ ਸਪੋਰਟ ਵਿੱਚ ਉੱਥੇ ਆ ਸਕਣ। ਧੰਨਵਾਦ ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ। ਅੱਜ ਦੀ ਇਹੀ ਖਬਰ ਹੈ, ਜ਼ਰੂਰ ਸ਼ੇਅਰ ਕਰ ਦੇਣਾ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਫੇਰ ਤੋਂ ਇੱਕ ਵਾਰ ਕਹਿ ਰਿਹਾ, ਰਿਕੁਐਸਟ ਹੈ, ਜ਼ਰੂਰ ਜ਼ਰੂਰ ਜ਼ਰੂਰ। ਧੰਨਵਾਦ ਜੀ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।